ਹਾਂਜੀ, ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ ਨੂੰ, ਇਨਸਾਨ ਜਿੰਨਾ ਵੀ ਮਰਜ਼ੀ ਨੀਚ ਹੋਵੇ, ਜਿੰਨੇ ਵੀ ਮਾੜੇ ਮਰਜ਼ੀ ਕਰਮ ਕਰਦਾ ਹੋਵੇ, ਸੰਤ ਮਹਾਤਮਾ ਹਰ ਇੱਕ ਇਨਸਾਨ ਨੂੰ ਆਪਣੇ ਗਲ ਦੇ ਨਾਲ ਲਾ ਹੀ ਲੈਂਦੇ ਆ। ਬਸ ਇੱਕ ਸੰਤ ਮਹਾਤਮਾ ਦੀ ਨਜ਼ਰ ਸਵੱਲੀ ਹੋਣੀ ਚਾਹੀਦੀ ਆ ਉਸ ਇਨਸਾਨ ਦੇ ਉੱਤੇ, ਤੇ ਉਸ ਇਨਸਾਨ ਦੀ ਜੁਰਤ ਨਹੀਂ ਹੈਗੀ ਬਈ ਉਸ ਸੰਤ ਮਹਾਤਮਾ ਦੇ ਗਲ ਨਾਲ ਜਾਂ ਸੰਤ ਮਹਾਤਮਾ ਦੇ ਚਰਨਾਂ ਵਿੱਚ ਉਹ ਇਨਸਾਨ ਨਾ ਜਾਵੇ। ਇੱਦਾਂ ਹੀ ਮਹਾਰਾਜ ਸਾਵਣ ਸਿੰਘ ਜੀ ਫਰਮਾਉਂਦੇ ਆ ਬਈ ਕਬੀਰ ਸਾਹਿਬ, ਇੱਕ ਵਾਰੀ ਕਬੀਰ ਸਾਹਿਬ ਦੇ ਘਰ ਕਈ ਸਾਧੂ ਸੰਤਾਂ ਨੇ ਆਉਣਾ ਸੀਗਾ ਤੇ ਉਹਨਾਂ ਦੇ ਘਰ ਵਿੱਚ ਉਹਨਾਂ ਸਾਧੂ ਸੰਤਾਂ ਦੀ ਸੇਵਾ ਕਰਨ ਲਈ ਕੁਛ ਨਹੀਂ ਸੀ, ਨਾ ਕੋਈ ਖਾਣਾ ਦਾਣਾ ਸੀਗਾ ਘਰ, ਬਹੁਤ ਜ਼ਿਆਦਾ ਗਰੀਬੀ ਦੀ ਹਾਲਤ ਵਿੱਚ ਹੁੰਦੇ ਸੀ ਅਤੇ ਕੱਪੜੇ ਦਾ ਉਹ ਕਾਰੋਬਾਰ ਕਰਦੇ ਸੀ। ਅਤੇ ਉਦੋਂ ਮੌਸਮ ਬਹੁਤ ਜ਼ਿਆਦਾ ਖਰਾਬ ਕਰਕੇ ਕਈ ਦਿਨਾਂ ਤੋਂ ਉਹ ਆਪਣੇ ਕੰਮਕਾਰ ਦੇ ਉੱਤੇ ਵੀ ਨਹੀਂ ਗਏ ਸੀ। ਤੇ ਉੱਧਰੋਂ ਸਾਧੂ ਮਹਾਤਮਾ ਨੇ ਉਹਨਾਂ ਦੇ ਘਰ ਆਉਣਾ ਸੀਗਾ ਤੇ ਉਹ ਆਪਣੀ ਪਤਨੀ ਲੋਈ ਜੀ ਨੂੰ ਕਹਿੰਦੇ ਆ ਬਈ ਆਪਣੇ ਘਰ ਖਾਣ ਪੀਣ ਨੂੰ ਕੋਈ ਸਮਾਨ ਹੈਗਾ ਆ, ਵੀ ਸਾਧੂ ਸੰਤਾਂ ਨੇ ਆਪਣੇ ਘਰ ਆਉਣਾ ਆ, ਪ੍ਰਵੇਸ਼ ਕਰਨਾ ਆ। ਤੇ ਉਹਨਾਂ ਦੀ ਪਤਨੀ ਨੇ ਕਿਹਾ ਵੀ ਆਪਣੇ ਘਰ ਵਿੱਚ ਵੀ ਖਾਣ ਪੀਣ ਦਾ ਕੋਈ ਸਮਾਨ ਨਹੀਂ ਹੈਗਾ, ਬਈ ਔਖਾ ਹੀ ਆ। ਤੇ ਕਬੀਰ ਜੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ ਵੀ ਜਾ ਕੇ ਉਧਾਰ ਲੈ ਆਓ ਕਿਸੇ ਬਾਣੀਏ ਦੀ ਦੁਕਾਨ ਤੋਂ, ਤੇ ਆਪਣਾ ਜਦੋਂ ਕੰਮਕਾਰ ਚੱਲ ਪਿਆ, ਆਹ ਮੌਸਮ ਸਹੀ ਹੋ ਗਿਆ, ਉਦੋਂ ਆਪਾਂ ਉਧਾਰ ਉਹਨਾਂ ਦਾ ਚੁਕਾ ਦੇਵਾਂਗੇ। ਤੇ ਉਹਨਾਂ ਦੀ ਗੱਲ ਸੁਣ ਕੇ ਲੋਈ ਜੀ ਜਦੋਂ ਜਾਂਦੇ ਆ, ਉਹਨਾਂ ਦੀ ਧਰਮ ਪਤਨੀ ਵੱਖੋ ਵੱਖਰੀਆਂ ਦੁਕਾਨਾਂ ਦੇ ਉੱਤੇ, ਕਦੇ ਕਿਸੇ ਦੁਕਾਨ ਤੇ ਜਾਂਦੇ ਆ, ਕਦੇ ਕਿਸੇ ਦੁਕਾਨ ਤੇ ਜਾਂਦੇ ਆ, ਤਾਂ ਉਹਨਾਂ ਨੂੰ ਹਰ ਇੱਕ ਜਿਹੜਾ ਬਾਣੀਆ ਹੁੰਦਾ, ਦੁਕਾਨਦਾਰ ਹੁੰਦਾ, ਉਹ ਨਾਂਹ ਕਰੀ ਜਾਂਦਾ ਆ। ਉਹ ਕਹਿੰਦਾ ਵੀ ਮੈਂ ਉਧਾਰ ਨਹੀਂ ਕਰਨਾ ਹੈਗਾ, ਜੇ ਤੁਹਾਡੇ ਕੋਲ ਨਗਦ ਪੈਸੇ ਹੈਗੇ ਆ ਤਾਂ ਲੈ ਜਾਓ ਸਮਾਨ, ਰਸਦ ਜਿਹੜੀ ਤੁਹਾਨੂੰ ਚਾਹੀਦੀ ਆ, ਤੇ ਉਧਾਰ ਨਹੀਂ ਮੈਂ ਕਰਨਾ। ਹਰੇਕ ਬਾਣੀਆ ਉਹਨੂੰ ਜਵਾਬ ਦੇਈ ਜਾਂਦਾ ਸੀ। ਤੇ ਉਹ ਜਿਹੜੀ ਉਹਨਾਂ ਦੀ ਪਤਨੀ ਸੀ ਲੋਈ ਜੀ ਕਬੀਰ ਸਾਹਿਬ ਦੀ, ਉਹ ਬੜੇ ਪਰੇਸ਼ਾਨ ਹੋ ਗਏ। ਤੇ ਆਖਰ ਨੂੰ ਉਹ ਘਰ ਵਾਪਸ ਆਉਣ ਲੱਗੇ, ਇੱਕ ਦੁਕਾਨਦਾਰ ਜਿੱਦਾਂ ਦੁਕਾਨ ਖੁੱਲ੍ਹੀ ਸੀ, ਤਾਂ ਉਹ ਉਸ ਦੁਕਾਨ ਤੇ ਵੀ ਜਾਂਦੇ ਆ। ਉਹ ਬਾਣੀਏ ਨੂੰ ਜਾ ਕੇ ਕਹਿੰਦੇ ਆ ਵੀ ਇੱਦਾਂ ਇੱਦਾਂ ਸਾਨੂੰ ਰਸਦ ਚਾਹੀਦੀ ਆ, ਵੀ ਸਾਡੇ ਘਰ ਸਾਧੂ ਮਹਾਤਮਾ ਨੇ ਆਉਣਾ ਆ, ਬਈ ਲੋੜ ਆ, ਵੀ ਪੈਸੇ ਹੈ ਨੀ ਗੇ, ਬਈ ਸਾਡਾ ਕੰਮਕਾਰ ਜਦੋਂ ਚੱਲ ਪੈਣਾ, ਮੌਸਮ ਕਰਕੇ ਥੋੜ੍ਹਾ ਜਿਹਾ ਕੰਮਕਾਰ ਸਹੀ ਨਹੀਂ ਹੈਗਾ, ਵੀ ਫੇਰ ਤੁਹਾਡਾ ਹਿਸਾਬ ਕਿਤਾਬ ਕਰ ਦੇਵਾਂਗੇ।
ਤਾਂ ਉਹਨਾਂ ਦੀ ਜਿਹੜੀ ਪਤਨੀ ਸੀ, ਉਹ ਬਹੁਤ ਸੁੰਦਰ ਸੀਗੀ ਤੇ ਜਿਹੜਾ ਬਾਣੀਆ ਸੀ, ਉਹਨਾਂ ਦੀ ਪਤਨੀ ਉੱਤੇ ਬਾਣੀਏ ਦੀ ਮਾੜੀ ਨਿਗਾਹ ਪੈ ਜਾਂਦੀ ਆ। ਤੇ ਉਹਨੇ ਉਹਨਾਂ ਦੇ ਮੂਹਰੇ ਬਾਣੀਏ ਨੇ ਪ੍ਰਸਤਾਵ ਰੱਖਿਆ ਵੀ ਮੈਂ ਤੁਹਾਨੂੰ ਰਸਦ ਦੇ ਸਕਦਾ ਆ, ਪਰ ਤੁਹਾਨੂੰ ਇੱਕ ਰਾਤ ਮੇਰੇ ਨਾਲ ਕੱਟਣੀ ਪੈਣੀ ਆ। ਤੇ ਲੋਈ ਜੀ ਬੜੀ ਦੁਵਿਧਾ ਦੇ ਵਿੱਚ ਪੈ ਜਾਂਦੀ ਆ, ਸੋਚ ਵਿਚਾਰ ਦੇ ਵਿੱਚ ਪੈ ਜਾਂਦੀ ਆ, ਪਰ ਉਹ ਸੋਚਦੀ ਆ ਵੀ ਜਿੱਦਾਂ ਹੁਣ ਸਾਧੂ ਮਹਾਤਮਾ ਨੇ ਵੀ ਘਰ ਆਉਣਾ ਆ, ਵੀ ਜੇ ਕੁਛ ਖਾਣ ਨੂੰ ਨਾ ਉਹਨਾਂ ਨੂੰ ਦਿੱਤਾ ਫੇਰ ਵੀ ਔਖਾ ਆ, ਤੇ ਉਹ ਉਹਨਾਂ ਨੂੰ ਹਾਂ ਕਰ ਦਿੰਦੀ ਆ। ਉਹ ਕਹਿੰਦੀ, ਚਲੋ ਠੀਕ ਆ, ਵੀ ਮੈਂ ਰਾਤ ਨੂੰ ਆ ਜਾਊਂਗੀ ਤੁਹਾਡੇ ਕੋਲ। ਤੇ ਬਾਣੀਏ ਨੇ ਉਹਨਾਂ ਨੂੰ ਜੋ ਰਸਦ ਸੀ, ਸੌਦਾ ਸੀ, ਉਹਨਾਂ ਨੂੰ ਪਾ ਕੇ ਦਿੱਤਾ ਤਾਂ ਉਹ ਘਰ ਲੈ ਆਈ। ਜਦੋਂ ਘਰ ਲੈ ਆਈ ਤੇ ਨਾਲੋਂ ਨਾਲ ਉਹ ਸੌਦਾ ਬਣਾਉਂਦੀ ਆ, ਖਾਣਾ ਪਕਵਾਨ ਬਣਾਉਂਦੀ ਆ ਸਾਧੂ ਮਹਾਤਮਾ ਲਈ, ਤੇ ਨਾਲੇ ਉਹ ਕਬੀਰ ਸਾਹਿਬ ਦੇ ਨਾਲ ਇਹ ਗੱਲ ਖੋਲ੍ਹ ਦਿੰਦੀ ਆ ਵੀ ਮੈਂ ਕਈ ਬਾਣੀਆਂ ਦੀਆਂ ਦੁਕਾਨਾਂ ਦੇ ਉੱਤੇ ਗਈ, ਪਰ ਕਿਸੇ ਨੇ ਉਧਾਰ ਸੌਦਾ ਦੇਣ ਨੂੰ ਹਾਂ ਨਹੀਂ ਕੀਤੀ, ਪਰ ਇੱਕ ਦੁਕਾਨ ਖੁੱਲ੍ਹੀ ਸੀਗੀ, ਉਹਨਾਂ ਨੇ ਮੈਨੂੰ ਉਧਾਰ ਸੌਦਾ ਦੇਣ ਲਈ ਹਾਂ ਕਰ ਦਿੱਤੀ, ਪਰ ਉਹਨਾਂ ਨੇ ਮੰਗ ਆਹ ਰੱਖ ਦਿੱਤੀ ਆ ਤੇ ਮੈਂ ਉਹਨਾਂ ਨੂੰ ਹਾਂ ਕਰ ਆਂਦੀ ਆ। ਤੇ ਕਬੀਰ ਸਾਹਿਬ ਜਿੱਦਾਂ ਸੀ, ਉਹ ਤਾਂ ਇੱਕ ਕਿਸਮ ਦੇ ਪਰਮਾਤਮਾ ਦੇ ਨਾਲ ਉਹਨਾਂ ਦਾ ਮੇਲ ਹੋਇਆ ਸੀਗਾ। ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ, ਉਹ ਪਰਮਾਤਮਾ ਦਾ ਹੀ ਰੂਪ ਬਣ ਜਾਂਦੇ ਆ। ਤੇ ਕਬੀਰ ਸਾਹਿਬ ਕਹਿੰਦੇ, ਕੋਈ ਚੱਕਰ ਨਹੀਂ, ਦੇਖਦੇ ਆ, ਪਹਿਲਾਂ ਤੁਸੀਂ ਆਪਾਂ ਜਿਹੜਾ ਪ੍ਰਸ਼ਾਦਾ ਪਾਣੀ ਆ ਸਾਧੂਆਂ ਨੂੰ ਇਹ ਖਿਲਾਉਂਦੇ ਆ। ਚਲੋ ਸਾਧੂ ਆਉਂਦੇ ਆ, ਪ੍ਰਸ਼ਾਦਾ ਪਾਣੀ ਬਣਦਾ ਆ, ਸਾਰਾ ਕੁਛ ਤਿਆਰ ਹੁੰਦਾ ਆ ਤੇ ਉਹ ਸਾਧੂਆਂ ਨੂੰ ਸਾਰਾ ਕੁਛ ਸਾਧੂਆਂ ਦੇ ਮੂਹਰੇ ਪਰੋਸਦੇ ਆ ਦੋਨੇ ਜੀ। ਤੇ ਸਾਧੂ ਬੜਾ ਉਹਨਾਂ ਦਾ ਧੰਨਵਾਦ ਕਰਦੇ ਆ, ਤਾਂ ਉਹ ਸਾਧੂਆਂ ਦਾ ਕਰਦੇ ਆ ਬਈ ਸਾਡੇ ਘਰ ਤੁਸੀਂ ਆਪਣੇ ਚਰਨ ਪਾਏ। ਤਾਂ ਏਦਾਂ ਹੀ ਟਾਈਮ ਉਹ ਲੰਘ ਜਾਂਦਾ ਆ ਤੇ ਸਾਧੂ ਮਹਾਤਮਾ ਆਪਣੇ ਘਰ ਉੱਥੋਂ ਉਹਨਾਂ ਦੇ ਜਾਣੀ ਕਿ ਘਰੋਂ ਚਲ ਜਾਂਦੇ ਆ। ਤੇ ਕਬੀਰ ਸਾਹਿਬ ਤੇ ਕਬੀਰ ਸਾਹਿਬ ਦੀ ਪਤਨੀ ਲੋਈ ਜੀ, ਉਹ ਕਹਿੰਦੀ ਵੀ ਹੁਣ ਜਿਹੜੀ ਮੈਂ ਬਾਣੀਏ ਦੇ ਨਾਲ ਵਾਅਦਾ ਕਰਕੇ ਆਈ ਆਂ, ਵੀ ਮੈਂ ਉਹ ਵਾਅਦਾ ਪੂਰਾ ਕਰਨਾ ਆ। ਤੇ ਕਬੀਰ ਸਾਹਿਬ ਉਹਨਾਂ ਨੂੰ ਕਹਿੰਦੇ ਆ, ਹਾਂ ਬਿਲਕੁਲ, ਉਹ ਵਾਅਦਾ ਪੂਰਾ ਕਰਨਾ ਆ, ਜਿਹੜਾ ਵਾਅਦਾ ਕਰ ਲਿਆ ਉਹ ਆਪਾਂ ਏਦਾਂ ਨਹੀਂ ਹੈਗਾ ਵੀ ਪੂਰਾ ਨਹੀਂ ਕਰ ਸਕਦੇ, ਪਰ ਤੂੰ ਫਿਕਰ ਨਾ ਕਰ, ਤੂੰ ਚਿੰਤਾ ਨਾ ਕਰ, ਪਰਮਾਤਮਾ ਆਪਣੇ ਨਾਲ ਆ, ਜੋ ਵੀ ਹੋਊਗਾ ਠੀਕ ਹੀ ਹੋਊਗਾ। ਤੇ ਉਹਨਾਂ ਨੇ ਅਸਲ ਵਿੱਚ ਨਜ਼ਰ ਸਵੱਲੀ ਕਰਨੀ ਸੀ ਉਸ ਬਾਣੀਏ ਦੇ ਉੱਤੇ। ਤੇ ਉਹ ਜੀ ਜਦੋਂ ਰਾਤ ਥੋੜ੍ਹੀ ਜਿਹੀ ਹੋਣ ਲੱਗਦੀ ਆ ਤੇ ਉਹ ਜਦੋਂ ਘਰੋਂ ਨਿਕਲਣ ਲੱਗਦੀ ਆ ਲੋਈ ਜੀ, ਤੇ ਬਹੁਤ ਜ਼ਿਆਦਾ ਮੀਂਹ ਹਨੇਰੀ ਵੱਧ ਜਾਂਦਾ ਆ, ਹੋਰ ਪੈਣ ਲੱਗ ਪੈਂਦਾ। ਤੇ ਕਬੀਰ ਸਾਹਿਬ ਕਹਿੰਦੇ ਆ, ਤੁਸੀਂ ਇੱਦਾਂ ਕਰੋ ਵੀ ਮੀਂਹ ਹਨੇਰੀ ਬਹੁਤ ਜ਼ਿਆਦਾ ਵੱਧ ਗਿਆ ਆ, ਵੀ ਮੈਂ ਤੁਹਾਨੂੰ ਚੱਕ ਕੇ ਲੈ ਕੇ ਜਾਂਦਾ ਆ, ਵੀ ਜੇ ਤੁਸੀਂ ਗੰਦੇ ਹੋ ਗਏ, ਲਿੱਬੜ ਗਏ, ਤੁਹਾਡੇ ਕੱਪੜੇ ਬਸਤਰ ਗਾਰੇ ਦੇ ਨਾਲ ਲਿੱਬੜ ਗਏ, ਤਾਂ ਲਾਲਾ ਜਿਹੜਾ ਬਾਣੀਆ ਹੁੰਦਾ ਆ, ਉਹਨੂੰ ਕੀ ਪਤਾ ਤੁਸੀਂ ਪਸੰਦ ਨਾ ਆਵੋ, ਵੀ ਤੁਹਾਨੂੰ ਉਹ ਮੋੜ ਦੇਵੇ। ਚਲੋ ਉਹ ਇੱਦਾਂ ਹੀ ਕਰਦੀ, ਉਹ ਕਹਿੰਦੀ ਚਲੋ ਠੀਕ ਆ। ਕਬੀਰ ਸਾਹਿਬ ਉਹਨਾਂ ਨੂੰ, ਆਪਣੀ ਪਤਨੀ ਨੂੰ ਚੱਕ ਲੈਂਦਾ ਆ ਮੋਢਿਆਂ ਤੇ, ਤੇ ਆਲੇ ਦੁਆਲੇ ਉਹਦੇ ਕੱਪੜਾ ਲਪੇਟ ਕੇ ਤਾਂ ਮੀਂਹ ਹਨੇਰੀ ਦੇ ਵਿੱਚ ਹੀ ਗਲੀਆਂ ਦੇ ਵਿੱਚ ਗਾਰੇ ਵਿੱਚ ਦੀ ਹੁੰਦਾ ਹੋਇਆ ਬਾਣੀਏ ਦੀ ਦੁਕਾਨ ਤੇ ਪਹੁੰਚ ਜਾਂਦਾ ਆ। ਜਦੋਂ ਜਾ ਕੇ ਕੁੰਡਾ ਖੜਕਾਉਂਦੀ ਆ ਲੋਈ ਜੀ, ਤੇ ਕਬੀਰ ਜੀ ਖੜ੍ਹ ਜਾਂਦੇ ਆ ਪਿੱਛੇ। ਜਦੋਂ ਕੁੰਡਾ ਖੜਕਾਉਂਦੀ ਆ, ਦਰ ਖੜਕਾਉਂਦੀ ਆ, ਤਾਂ ਬਾਣੀਆ ਜਦੋਂ ਦਰ ਖੋਲ੍ਹਦਾ ਤਾਂ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਉਹਨਾਂ ਨੂੰ। ਤੇ ਉਹਨਾਂ ਨੂੰ ਅੰਦਰ ਆਉਣ ਦੀ ਪਰਮਿਸ਼ਨ ਦਿੰਦਾ ਵੀ ਆ ਜਾਓ ਤੁਸੀਂ ਅੰਦਰ ਆ ਜਾਓ। ਜਦੋਂ ਅੰਦਰ ਜਾਂਦੀ ਆ ਤੇ ਬਾਣੀਆ ਉਹਨਾਂ ਨੂੰ ਪੁੱਛਦਾ ਆ ਬਈ ਬਾਹਰ ਇੰਨਾ ਮੀਂਹ ਹਨੇਰੀ ਆ, ਝੱਖੜ ਚੱਲਣ ਡਿਆ ਆ, ਵੀ ਤੁਹਾਡੇ ਤਾਂ ਕੱਪੜੇ ਵੀ ਨਹੀਂ ਗਿੱਲੇ ਹੋਏ, ਨਾ ਤੁਹਾਡੇ ਕੱਪੜਿਆਂ ਨੂੰ ਕੋਈ ਗਾਰਾ ਮਿੱਟੀ ਲੱਗਾ, ਵੀ ਇੱਦਾਂ ਕਿਉਂ? ਤੇ ਲੋਈ ਜੀ ਬਾਣੀਏ ਨੂੰ ਕਹਿੰਦੀ ਆ ਬਈ ਮੇਰਾ ਜਿਹੜਾ ਪਤੀ ਆ ਕਬੀਰ ਜੀ, ਉਹ ਮੈਨੂੰ ਆਪ ਨਾਲ ਲੈ ਕੇ ਆਇਆ ਆ ਆਪਣੇ ਮੋਢਿਆਂ ਦੇ ਉੱਤੇ ਚੱਕ ਕੇ। ਉਹ ਕਹਿੰਦੇ ਵੀ ਜਿਹੜਾ ਵਾਅਦਾ ਕੀਤਾ ਆ, ਉਹ ਵਾਅਦਾ ਆਪਾਂ ਪੂਰਾ ਕਰਨਾ ਆ, ਬਈ ਤੁਹਾਨੂੰ ਮੈਂ ਆਪਣੇ ਮੋਢਿਆਂ ਤੇ ਚੱਕ ਕੇ ਲੈ ਕੇ ਜਾਂਦਾ ਆ, ਤਾਂ ਜੋ ਜੇ ਤੁਹਾਡੇ ਕੱਪੜੇ ਖਰਾਬ ਹੋ ਗਏ, ਬਸਤਰ ਖਰਾਬ ਹੋ ਗਏ, ਤਾਂ ਬਾਣੀਆਂ ਨੂੰ ਤੁਸੀਂ ਪਸੰਦ ਨਾ ਆਉਂਗੇ। ਤੇ ਇਹ ਗੱਲ ਸੁਣ ਕੇ ਬਾਣੀਆ ਝੰਜੋੜਿਆ ਜਾਂਦਾ ਆ ਅੰਦਰੋਂ। ਤੇ ਲੋਈ ਜੀ ਕਹਿੰਦੀ ਵੀ ਉਹ ਬਾਹਰ ਹੀ ਖੜ੍ਹੇ ਆ, ਜਦੋਂ ਮੈਂ ਤੁਹਾਡੇ ਕੋਲੋਂ ਜਾਣਾ ਆ ਤੇ ਉਹਨਾਂ ਨੇ ਮੈਨੂੰ ਵਾਪਸ ਹੀ ਨਾਲ ਲੈ ਕੇ ਜਾਣਾ ਆ। ਤੇ ਜਦੋਂ ਇਹ ਗੱਲਾਂ ਬਾਣੀਏ ਦੇ ਕੰਨਾਂ ਵਿੱਚ ਪੈਂਦੀਆਂ ਆ ਤੇ ਬਾਣੀਆ ਅੰਦਰੋਂ ਅੰਦਰੀ ਬਹੁਤ ਜ਼ਿਆਦਾ ਨਮੋਸ਼ੀ ਫੀਲ ਕਰਦਾ ਆ ਅਤੇ ਬਾਣੀਆ ਬਾਹਰ ਨਿਕਲ ਆਉਂਦਾ ਆ। ਬਾਹਰ ਨਿਕਲਦੇ ਸਾਰ ਹੀ ਕਬੀਰ ਸਾਹਿਬ ਦੇ ਨਾਲ ਉਹਨਾਂ ਦੇ ਵਾਰਤਾਲਾਪ ਹੁੰਦੇ ਆ ਤੇ ਉਹ ਕਬੀਰ ਸਾਹਿਬ ਨੂੰ ਸਵਾਲ ਕਰਦਾ ਆ ਵੀ ਇੱਦਾਂ ਕਿਉਂ ਤੁਸੀਂ ਕੀਤੀ ਆ, ਅੱਜ ਨਹੀਂ ਤਾਂ ਪਤਨੀ ਆਪਣੀ ਕਿਸੇ ਮੂਹਰੇ ਕੋਈ ਪ੍ਰਸਤਾਵ ਪਤਨੀ ਦਾ ਨਹੀਂ ਰੱਖਦਾ ਹੈਗਾ, ਤੁਸੀਂ ਤਾਂ ਇਹਨੂੰ ਆਪ ਲੈ ਕੇ ਆਏ ਆ। ਤੇ ਕਬੀਰ ਸਾਹਿਬ ਕਹਿੰਦੇ ਆ ਵੀ ਅਸੀਂ ਵਾਅਦਾ ਕੀਤਾ ਸੀ, ਅਸੀਂ ਉਹ ਵਾਅਦਾ ਪੁਗਾਉਣ ਆਏ ਆ। ਤੇ ਇਹ ਗੱਲ ਸੁਣ ਕੇ ਉਹ ਕਬੀਰ ਸਾਹਿਬ ਨੇ ਉਹਨਾਂ ਨੂੰ ਗਲ ਨਾਲ ਲਾਉਣਾ ਸੀ, ਉਹ ਜਿਹੜੀ ਰੂਹ ਸੀਗੀ ਉਹਨੂੰ ਪਵਿੱਤਰ ਕਰਨਾ ਸੀ, ਰੂਹ ਨੂੰ ਪਵਿੱਤਰ ਆਪਣੇ ਨਾਲ ਰਲਾਉਣਾ ਸੀ। ਮੇਨ ਮਕਸਦ ਇਹ ਸੀ ਕਬੀਰ ਸਾਹਿਬ ਦਾ। ਇੱਦਾਂ ਹੀ ਇਹ ਗੱਲ ਚੱਲਣੀ ਸੀ। ਉਹਨਾਂ ਨੇ ਉਹਨਾਂ ਦੇ ਘਰ ਜਾਣਾ ਸੀ, ਉਹਨੇ ਪ੍ਰਸਤਾਵ ਰੱਖਣਾ ਸੀ ਤੇ ਉਹ ਜਿਹੜੀ ਮੈਲੀ ਰੂਹ ਹੋਈ ਸੀਗੀ ਉਹਨੂੰ ਕਬੀਰ ਸਾਹਿਬ ਨੇ ਸਾਫ਼ ਕਰਕੇ ਆਪਣੇ ਗਲ ਦੇ ਨਾਲ ਲਾਉਣਾ ਸੀ। ਤੇ ਉਹੀ ਗੱਲ ਉਹਨਾਂ ਦੇ ਸਮਝ ਵਿੱਚ ਬਾਣੀਏ ਦੇ ਪੈ ਜਾਂਦੀ ਤਾਂ ਬਾਣੀਆ ਉਹਨਾਂ ਦੇ ਪੈਰੀਂ ਪੈ ਜਾਂਦਾ ਉੱਥੇ ਕਬੀਰ ਸਾਹਿਬ ਦੇ, ਤੇ ਉਹਨਾਂ ਤੋਂ ਮਾਫੀਆਂ ਮੰਗਣ ਲੱਗ ਪੈਂਦਾ।
ਬਈ ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਬਾਅਦ ਏਦਾਂ ਕਦੇ ਨਾ ਕਹੂੰਗਾ, ਵੀ ਤੁਸੀਂ ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਤੇ ਕਬੀਰ ਸਾਹਿਬ ਫਿਰ ਆਪਣੀ ਤਾਕਤ ਦੇ ਨਾਲ, ਜਿਹੜੀ ਗੁਰੂਆਂ ਪੀਰਾਂ ਕੋਲ ਤਾਕਤ ਹੁੰਦੀ ਆ, ਉਹਦੇ ਨਾਲ ਬਾਣੀਏ ਨੂੰ ਮਾੜਾ ਮੋਟਾ ਕੁਛ ਦਿਖਾਲਦੇ ਵੀ ਆ, ਜਿੱਦਾਂ ਅੰਦਰ ਦੀ ਸੈਰ ਥੋੜ੍ਹੀ ਬਾਹਲੀ ਕਰਾਉਂਦੇ ਆ, ਤਾਂ ਬਾਣੀਆ ਉਹਨਾਂ ਦਾ ਚੇਲਾ ਬਣ ਜਾਂਦਾ ਆ। ਬਾਣੀਆ ਆਪਣਾ ਸਾਰਾ ਦੁਕਾਨਦਾਰ ਉੱਥੇ ਛੱਡ ਕੇ ਤਾਂ ਜਿਹੜੇ ਕਬੀਰ ਸਾਹਿਬ ਦੇ ਚੇਲੇ ਸੀਗੇ, ਜਿਹੜੇ ਕਬੀਰ ਸਾਹਿਬ ਦੇ ਸੇਵਾ ਕਬੀਰ ਸਾਹਿਬ ਦੀ ਕਰਦੇ ਸੀ, ਜਿਨ੍ਹਾਂ ਨੂੰ ਪਤਾ ਸੀਗਾ ਵੀ ਇਹ ਇੱਕ ਇਨਸਾਨ ਦੇ ਰੂਪ ਵਿੱਚ ਪਰਮਾਤਮਾ ਦਾ ਰੂਪ ਆ, ਇਹ ਇੱਥੇ ਜਿਹੜੀ ਦੁਨੀਆ ਆ, ਜਿਹੜੀਆਂ ਰੂਹਾਂ ਆ, ਗੰਦੀਆਂ ਮੈਲੀਆਂ ਰੂਹਾਂ ਜਿੱਦਾਂ ਦੇ ਅਸੀਂ ਆ, ਉਹਨਾਂ ਨੂੰ ਇਹ ਸਾਫ਼ ਕਰਕੇ ਆਪਣੇ ਨਾਲ ਲਿਜਾਣ ਆਏ ਆ ਅਤੇ ਪਰਮਾਤਮਾ ਦੇ ਨਾਲ ਮੇਲ ਕਰਾਉਣ ਆਏ ਆ। ਤੇ ਬਾਣੀਆ ਉਸ ਤੋਂ ਬਾਅਦ ਕਬੀਰ ਸਾਹਿਬ ਦੇ ਨਾਲ ਹੀ ਰਹਿ ਪੈਂਦੇ ਆ ਤੇ ਉਹਨਾਂ ਦੇ ਉਹ ਚੇਲੇ ਬਣ ਜਾਂਦੇ ਆ। ਜਿੱਦਾਂ ਇੱਕ ਕਬੀਰ ਸਾਹਿਬ ਉਹਨਾਂ ਦੇ ਗੁਰੂ ਦੇ ਰੂਪ ਵਿੱਚ ਬਣ ਜਾਂਦੇ ਆ ਤੇ ਉਹ ਉਹਨਾਂ ਦੇ ਦਾਸ ਬਣ ਜਾਂਦੇ ਆ। ਸੋ ਤੁਸੀਂ ਦੇਖੋ, ਇਹ ਜਿਹੜੀ ਸਾਖੀ ਆ, ਇਹ ਸੁਣਾਉਣ ਦਾ ਮੁੱਖ ਮਕਸਦ ਇਹ ਆ ਵੀ ਪਹਿਲੀ ਤਾਂ ਗੱਲ ਆ ਵੀ ਜਿਹੜੇ ਸੰਤ ਮਹਾਤਮਾ ਹੁੰਦੇ ਆ, ਉਹ ਵਾਅਦਾ ਪੂਰਾ ਕਰਨਾ ਸਿਖਾਲਦੇ ਆ ਵੀ ਜੇ ਕਿਸੇ ਦੇ ਨਾਲ ਆਪਾਂ ਵਾਅਦਾ ਕਰ ਲਈਏ, ਉਹ ਚਾਹੇ ਆਪਾਂ ਨੂੰ ਜੋ ਮਰਜ਼ੀ ਕਰਨਾ ਪਵੇ, ਉਹ ਵਾਅਦਾ ਪੂਰਾ ਜ਼ਰੂਰ ਕਰਨਾ ਆ। ਜੇ ਬਾਈ ਚਾਂਸ ਕੋਈ ਏਦਾਂ ਦਾ ਵਾਅਦਾ ਹੋਵੇ ਜਿੱਦਾਂ ਲੋਈ ਜੀ ਨੇ ਕੀਤਾ, ਤੇ ਬੰਦਾ ਜੇ ਸੱਚਾ ਹੋਵੇ ਤਾਂ ਜਿਹੜਾ ਪਰਮਾਤਮਾ ਆ, ਜਿਸ ਪਰਮਾਤਮਾ ਨੂੰ ਉਹ ਇਨਸਾਨ ਮੰਨਦਾ ਹੁੰਦਾ ਆ, ਉਸ ਪਰਮਾਤਮਾ ਨੂੰ ਆਪਣਾ ਸਮਝਦਾ ਹੁੰਦਾ ਆ, ਤੇ ਉਹ ਪਰਮਾਤਮਾ ਆਪ ਖੁਦ ਆਣ ਕੇ ਉਸ ਇਨਸਾਨ ਦੀ ਮਦਦ ਕਰਦਾ ਆ। ਸੋ ਇੱਦਾਂ ਦੀਆਂ ਸਾਖੀਆਂ ਬਹੁਤ ਜ਼ਿਆਦੀਆਂ ਪਈਆਂ ਪੁਰਾਣੀਆਂ, ਆਪਾਂ ਦੇਖਦੇ ਹਾਂ, ਕਿਤਾਬਾਂ ਦੇ ਵਿੱਚ ਵੀ ਸਾਰਾ ਕੁਛ ਛਪਿਆ ਆ। ਸੋ ਜੇ ਇਹ ਸਾਖੀ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਓ ਅਤੇ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ ਜੀ। ਰਾਧਾ ਸੁਆਮੀ ਜੀ, ਬਾਬਾ ਜੀ ਦੀ ਸਾਰੀ ਸੰਗਤ।